ਤੁਸੀਂ ਕੁਝ ਕਹਿਣਾ ਚਾਹੋਗੇ?
ਸਰ, ਇਹ ਤਾਂ ਮਤਲਬ ਇੱਥੋਂ ਸ਼ੁਰੂ ਹੁੰਦਾ ਹੈ, ਉਦੋਂ ਪਿੱਛੇ ਕੀ ਸੀ ਸਾਨੂੰ ਨਹੀਂ ਪਤਾ ਹੈ। ਪਰ ਬਾਬਾ ਬੰਦਾ ਸਿੰਘ ਬਹਾਦਰ ਹੋਰਾਂ ਨੇ ਜਦੋਂ ਇਹ ਝੰਡਾ ਚੱਕਿਆ ਕਿ ਅਸੀਂ ਮੁਜ਼ਾਹਰੇ ਨਹੀਂ ਮਾਲਕ ਹਾਂ, ਇਹ ਇਹ ਪਹਿਲਾ ਸੋਚ ਹੈ ਪੂਰੀ ਦੁਨੀਆ 'ਚ ਕਾਰਪੋਰੇਟ ਦੇ ਖਿਲਾਫ ਜਿਹੜੀ ਅੱਜ ਲੜਾਈ ਚੱਲਦੀ ਹੈ ਨਾ, ਇਹ ਅਸਲ 'ਚ ਉੱਥੋਂ ਹੀ ਸ਼ੁਰੂ ਹੋਈ ਵੀ ਹੈ। ਤੇ ਇੱਥੇ ਸਾਡਾ ਤਾਂ ਖਾਨਦਾਨੀ ਜਿਹੜੇ ਹੈ, ਸਾਡਾ ਪਿਛਲਾ ਪਿੰਡ ਸਲੌਦੀ ਹੈ ਤੇ ਉੱਥੋਂ ਦੇ ਵੀ ਦੋ ਭਰਾ ਜਿਹੜੇ ਬਾਬੇ ਹੋਏ ਆ, ਉਹ ਬਾਬਾ ਬੰਦਾ ਸਿੰਘ ਬਹਾਦਰ ਨਾਲ ਸੀ। ਤੇ ਇੱਕ ਗੁਰੂ ਸਾਹਿਬ ਦਾ ਜਿਹੜਾ ਲੈ ਕੇ ਥਾਪੜਾ, ਉਹਨਾਂ ਨੇ ਇੱਕ ਆਮ ਪਿੰਡਾਂ ਦੇ ਜਿਹੜੇ ਨਾਲ ਲੋਕ ਜੋੜ ਲਏ, ਉਹ ਇੱਥੇ ਲੜਾਈ ਇੱਥੋਂ ਸ਼ੁਰੂ ਹੋਈ ਸੀ। ਤੇ ਸ਼ਾਇਦ
ਤੇ ਮਾਨ ਸਾਹਿਬ, ਇੱਕ ਚੀਜ਼ ਹੋਰ ਹੈ, ਅੱਜ ਦੇ ਇਸ ਸੈੱਟ ਦੀ ਖਾਸ ਗੱਲ ਮੈਨੂੰ ਇਹ ਲੱਗੀ ਕਿ ਸਵੇਰ ਦੇ ਆਏ ਹੋਏ ਆ, ਸਾਰਿਆਂ ਨੇ ਤੁਹਾਡੀ ਟੀਮ ਨੇ ਪੱਗਾਂ ਬੰਨੀਆਂ ਹੋਈਆਂ।
ਤੁਸੀਂ ਲੇਟ ਆਏ ਨੇ, ਪੱਗ ਤੁਹਾਡੇ ਹੀ ਬਣਾ ਦੇਣੀ ਸੀ ਅੱਜ ਮੈਂ।
ਕਿਆ ਬਾਤ! ਨਹੀਂ, ਪਰ ਮੈਂ ਮੈਂ ਮੈਨੂੰ
ਤੁਸੀਂ ਥੋੜਾ you are bit late, ਅਸੀਂ ਥੋੜਾ ਜਿਹਾ ਇੱਧਰ ਫਿਰ ਆ ਗਏ, ਅੰਦਰ ਆ ਗਏ।
ਹਾਂਜੀ, ਮਤਲਬ ਮਤਲਬ ਇਸ ਚੀਜ਼ ਦਾ ਕੀ ਖਾਸ ਕੋਈ ਕਾਰਨ ਹੈਗਾ ਅੱਜ? ਕਿਉਂਕਿ ਮੈਂ ਦੇਖ ਰਿਹਾ ਨਾ ਸ਼ੂਟ ਵੀ ਕਾਫੀ ਹੈ ਨਾ।
ਦੇਖੋ, ਹਰ ਬੰਦਾ ਜਿਸ ਖਿੱਤੇ 'ਚ ਜੰਮਦਾ ਉਹ ਆਪਣੇ ਕਬੀਲੇ ਨਾਲ ਜੁੜਿਆ ਹੁੰਦਾ ਹੈ, ਅਤੀਤ ਨਾਲ ਜੁੜਿਆ ਹੁੰਦਾ ਹੈ। ਤੋ ਪੱਗ ਦੇ ਅਲੱਗ-ਅਲੱਗ ਰੂਪ ਹੈ। ਪਹਿਲਾਂ ਮੁੰਡਾਸਾ ਮਾਰਿਆ ਜਾਂਦਾ ਸੀ, ਜਿਹੜਾ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਉਹ ਦਮਾਲਾ ਸੀ। ਬਟ ਕਿਉਂਕਿ ਸਾਰੇ ਉਹ, ਉਹ ਰੰਗ ਵੀ ਉਦੋਂ ਹੀ ਚੜ੍ਹਦਾ ਜਦੋਂ ਮਾਲਕ ਦਾ ਹੁਕਮ ਹੁੰਦਾ, ਉਹ ਫੌਜ ਉਦੋਂ ਹੀ ਸਜਦੀ ਹੈ। ਤੇ ਆਮ ਪਿੰਡਾਂ ਜਿਹੜੇ ਸਧਾਰਨ ਲੋਕ ਸੀ ਉਹ ਫਿਰ ਪੱਗ ਬੰਨ੍ਹਦੇ ਸੀ, ਤੇ ਇਸ ਕਰਕੇ ਵਿਰਾਸਤ ਨਾਲ ਜੋੜਨ ਵਾਲੀਆਂ ਚੀਜ਼ਾਂ।
ਮਾਨ ਸਾਹਿਬ, ਫੀਲ ਕਿਵੇਂ ਹੁੰਦਾ ਜਦੋਂ ਅਸੀਂ ਪੱਗ ਬੰਨ੍ਹਦੇ ਹਾਂ ਤਾਂ ਇੱਕ ਹੋਰ ਡਬਲ ਜ਼ਿੰਮੇਵਾਰੀ ਹੋ ਜਾਂਦੀ ਹੈ? ਮੈਨੂੰ ਤੁਹਾਡੀਆਂ ਲਾਈਨਾਂ ਵੀ ਯਾਦ ਹੁੰਦੀਆਂ ਨੇ, ਬਾਕੀ ਗੱਲਾਂ ਬਾਅਦ 'ਚ, ਪਹਿਲਾਂ ਸਰਦਾਰ ਆ।
ਦੇਖੋ, ਜਿਹੜੀ ਜਿਹੜੀ ਅਸੀਂ ਸਿੱਖਿਆ ਲਈ ਹੈ ਬਾਬਿਆਂ ਤੋਂ, ਉਹ ਇਹ ਹੈ ਕਿ ਉਹਦੇ 'ਚ ਮੈਂ ਹੈ। ਜੇ ਤੁਸੀਂ ਉਸ ਮਾਰਗ ਤੇ ਚੱਲਦੇ ਹੋ ਨਾ, ਤਾਂ ਆਪਣਾ ਤੁਹਾਡਾ ਕੁਛ ਨਹੀਂ, ਤੁਸੀਂ ਬਾਕੀਆਂ ਲਈ, ਤੁਸੀਂ ਕਿਸੇ ਲਈ ਲੜਦੇ ਹੋ ਤੇ ਕਿਸੇ ਲਈ ਖੜਦੇ ਹੋ, ਆਪਣੇ ਲਈ ਨਹੀਂ। ਜੇ ਇਸ ਤਰ੍ਹਾਂ ਦੀ ਫੀਲਿੰਗ ਹੈ ਫਿਰ ਬਹੁਤ ਵੱਡੀ ਫੀਲਿੰਗ। ਜੇ ਆਪ ਦੇ ਤੁਹਾਡਾ ਆਪ ਦਾ ਪ੍ਰਾਊਡ ਤੁਸੀਂ ਫਿਰਦੇ ਹੋ, ਉਹ ਗਲਤ ਹੈ।
ਔਰ ਸਾਡੇ ਲਈ ਤਾਂ ਬਹੁਤ ਇੱਕ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਬਹੁਤ ਟਾਈਮ ਸ਼ਾਂਤ ਰਹੇ ਹੋ, ਬਿਲਕੁਲ ਬਹੁਤ ਘੱਟ ਫਿਲਮਾਂ ਕੀਤੀਆਂ। ਹੁਣ ਖੁਸ਼ੀ ਦੀ ਗੱਲ ਹੈ ਕਿ ਫਿਲਮਾਂ ਵੀ ਕਰ ਰਹੇ ਹੋ ਔਰ ਗਾਣਾ ਵੀ ਰਿਲੀਜ਼ ਹੋਇਆ ਮਿੱਤਰੋ ਮੈਦਾਨ ਬਾਲੀਵੁੱਡ ਦੇ
ਅੱਜ ਅੱਛੇ ਕਰ ਰਹੇ ਹੋ।
ਦੇਖੋ, ਜਦੋਂ ਜ਼ਿੰਦਗੀ ਚੱਲਦੀ ਹੈ ਨਾ, ਆ ਰਿਸ਼ਤੇ ਤਾਂ ਕੁਦਰਤ ਵੱਲੋਂ ਹੁੰਦੇ ਆ, ਦੋਸਤ ਤੁਸੀਂ ਆਪ ਚੁਣਦੇ ਹੋ।
ਲਈ।
ਬਹੁਤ ਦੋਸਤ ਚੰਗੇ ਵੀ ਹੁੰਦੇ ਆ, ਕੁਛ ਪਰਸੈਂਟੇਜ ਜਿਹੜੀ ਮਾੜੀ ਵੀ ਨਿਕਲ ਜਾਂਦੀ ਹੈ। ਸ਼ਾਇਦ ਬਹੁਤ ਅਰਸਾ ਅਸੀਂ ਬਣਾ ਨਹੀਂ ਪਾਏ, ਕੁਛ ਇਸ ਤਰ੍ਹਾਂ ਦੇ ਵੀ ਸੱਜਣ ਜੁੜ ਜਾਂਦੇ ਆ ਜਿਹੜੇ ਤੁਹਾਨੂੰ ਡੁਬੋ ਜਾਂਦੇ ਕਿਤੇ। ਤੋ ਹੌਲੀ ਹੌਲੀ ਹੁਣ ਜਿੱਦਾਂ ਸਿਨੇਮਾ ਖੁੱਲ੍ਹਦਾ ਜਾਂਦਾ ਹੈ, ਸਿਨੇਮੇ ਵੱਧਦੇ ਜਾਂਦੇ ਆ, ਉਹਦੇ ਨਾਲ ਫਿਲਮਾਂ ਦਾ ਵਪਾਰ ਵੱਧਦਾ ਜਾਂਦਾ, ਹੁਣ ਥੋੜ੍ਹਾ ਜਿਹਾ ਹੋਰ ਬੰਦਾ ਬਜਟ ਵੀ ਵੱਡੇ ਹੋ ਜਾਂਦੇ।
ਰਾਈਟ। ਸੋ ਮਾਨ ਸਾਹਿਬ, ਤੁਸੀਂ ਬਾਲੀਵੁੱਡ ਵਾਲੇ ਤੁਹਾਨੂੰ ਫੋਨ ਕਰਦੇ ਰਹਿੰਦੇ ਆ ਤੇ ਐਤਕੀ ਜਿਹੜਾ ਗਾਣਾ ਆਇਆ ਮੈਨੂੰ ਲੱਗਦਾ ਉਹ ਕਿਸਮਤ ਵਾਲੇ ਨੇ, ਤੁਸੀਂ ਉਹਨਾਂ ਦਾ ਫੋਨ ਚੱਕ ਲਿਆ ਤੇ ਗਾਣਾ ਰਿਕਾਰਡ ਕਰ ਲਿਆ ਹਨਾ, ਤੇ ਧੂਮਾਂ ਪੈ ਗਈਆਂ ਮੈਨੂੰ ਲੱਗਦਾ ਜੀ ਪੂਰੀ।
ਬਹੁਤ ਕਮਾਲ ਮਿੱਤਰੋ ਮੈਦਾਨ।
ਇੱਕ ਨਾ ਮੈਨੂੰ ਪੰਜਾਬ ਵਾਲੇ ਸਾਰੇ ਮੇਰੇ ਵੀਰੋ, ਇੱਕ ਇਹ ਵੀ ਬਹੁਤ ਇੰਟਰਨੈਟ ਤੇ ਬਹਿਸ ਚੱਲਦੀ ਹੈ ਵੀ ਆਹ ਬਾਲੀਵੁੱਡ ਹੈ, ਆਹ ਹਾਲੀਵੁੱਡ ਹੈ। ਮੈਂ ਤੁਹਾਨੂੰ ਇੱਕ ਪੰਜਾਬੀ ਦੱਸਦਾ, ਤੁਸੀਂ ਜਾ ਕੇ ਦਿੱਲੀ ਮੰਤਰੀ ਬਣ ਜਾਓ, ਪਰ ਜਿਹੜੀ ਸਰਦਾਰੀ ਪਿੰਡ ਦੀ ਸਰਪੰਚੀ ਚ ਕਿਤੇ ਨਹੀਂ।
ਪੱਕੀ ਗੱਲ ਹੈ ਜੀ,
ਬਹੁਤ ਵਧੀਆ।
ਜਿਸ ਪਿੰਡ 'ਚ ਤੁਸੀਂ ਜੰਮਦੇ ਹੋ ਨਾ, ਤੁਸੀਂ ਸਭ ਤੋਂ ਪਹਿਲਾਂ ਇਹ ਸੁਪਨਾ ਲੈਂਦੇ ਹੋ ਜਦ ਤੁਸੀਂ ਆਪਣੇ ਸਮਕਾਲੀ ਦੋਸਤਾਂ 'ਚ ਬਚਪਨ ਗੁਜ਼ਾਰਦੇ ਹੋ ਕਿ ਮੈਂ ਵੱਡਾ ਹੋ ਕੇ ਐਂ ਕਰੂੰਗਾ। ਉਹ ਕਹਿਣ ਤੇ ਸੁਣਨ ਵਾਲੇ ਉਹੀ ਹੁੰਦੇ ਆ। ਤੇ ਇਹ ਕੁਛ ਨਹੀਂ, ਮੈਂ ਤਾਂ ਅਸੀਂ ਤਾਂ ਮੈਂ ਤਾਂ ਆਪਦੇ ਕੈਰੀਅਰ 'ਚ ਜਦੋਂ ਗਾਉਣ ਲੱਗਿਆ ਸੀ ਨਾ, ਉਦੋਂ ਹੀ ਅਸੀਂ ਤਾਂ ਹਵਾਏ ਬਣਾ ਲਈ ਸੀ। ਉਹ ਤਾਂ ਹਿੰਦੀ ਫਿਲਮ ਸੀ ਬਾਲੀਵੁੱਡ, ਔਰ ਬਣਾਈ ਵੀ ਐਸੀ ਜਿਹੜੀ ਸਿਸਟਮ ਦੇ ਮੂੰਹ ਤੇ ਚਟਾਕਾ ਸੀ, ਔਰ ਅਸੀਂ ਮੰਨ ਲਓ ਉਹਦੇ ਪਿੱਛੇ ਬਹੁਤ ਕੁਝ ਸਿਹਾ ਵੀ। ਉਹ ਕੁਛ ਨਹੀਂ, ਬਾਲੀਵੁੱਡ ਬਾਲੀਵੁੱਡ ਕੀ ਹੈ, ਤੁਸੀਂ ਬਾਲੀਵੁੱਡ ਜੀ ਸਦਕੇ ਜਾਓ, ਅਸੀਂ ਨਹੀਂ ਰੋਕਦੇ, ਸਾਰੇ ਜਾਣ, ਨਵੇਂ ਬੱਚੇ ਵੀ ਜਾਣ, ਪਰ ਦੂਜੀ ਕਤਾਰ 'ਚ ਖੜਨ ਖੜਨ ਦੇ ਅਸੀਂ ਜਮਾਂ ਹੀ ਸ਼ੌਂਕੀ ਨਹੀਂ। ਉੱਥੇ ਜਿਹੜਾ ਬਾਲੀਵੁੱਡ ਲੌਬੀ ਹੈ, ਉਹ ਆਮ ਤੌਰ ਤੇ ਬਾਕੀ ਜਿਹੜੇ ਆਰਟਿਸਟ ਹੈ ਜਿਨ੍ਹਾਂ ਦੀ ਪਿੱਠ ਭੂਮੀ ਉੱਥੇ ਦੀ ਨਹੀਂ, ਉਹ ਦੂਜੀ ਕਤਾਰ 'ਚ ਖੜਦੇ ਆ, ਅਸੀਂ ਨਹੀਂ ਸ਼ੌਂਕੀ। ਬਾਲੀਵੁੱਡ ਕੀ ਹੈ, ਜਿਹਦੇ ਤੁਸੀਂ ਆਹ ਫਿਲਮ ਦਾ ਵਪਾਰ ਅੱਛਾ ਹੋ ਗਿਆ, ਉੱਥੇ ਜਾ ਕੇ ਠੋਕ ਦਾਂਗੇ, ਕੋਈ ਦੂਰ ਥੋੜੀ ਹੈ, ਘੰਟੇ ਦੀ ਫਲਾਈਟ ਹੈ ਡੇਢ ਦੀ।
ਨਾਲੇ ਮਾਨ ਸਾਹਿਬ, ਇੱਕ ਚੀਜ਼ ਨਾਲੇ ਇੱਕ ਚੀਜ਼ ਹੋਰ ਹੈ, ਅੱਜ ਦੇ ਟਾਈਮ ਸਮੇਂ ਜਿਹੜਾ ਪੰਜਾਬੀਆਂ ਨੇ ਐਸਾ ਨਾਮ ਤੇ ਪੂਰੇ ਚੱਕੇ ਹੋਇਆ।
ਸਰ, ਮੈਂ ਅਕਸਰ ਇਹ ਗੱਲਾਂ ਕਰਦਾ ਹੁੰਦਾ, ਕਈ ਵਾਰੀ ਬਹੁਤ ਟਰੋਲ ਮਹਿਕਮਾ ਇਹ ਬੇਵਕੂਫਾਂ ਦਾ ਜਿਹੜਾ ਮੰਦਬੁੱਧੀ ਲੋਕ ਉਹ ਕਰਦੇ ਆ। ਜਿਹੜੀ ਤਿੰਨ ਸੌ ਬਣੀ ਹੈ ਤੁਹਾਡੀ ਹਾਲੀਵੁੱਡ ਦੀ ਫਿਲਮ, ਕੀ ਉਹ ਸਾਡੇ ਪੰਜਾਬ ਦੇ ਯੋਧਿਆਂ ਤੋਂ ਵੱਡਾ ਥਾਟ ਹੈ? ਇੱਥੇ ਤਾਂ ਇੱਕ ਇੱਕ ਲੜਿਆ, ਉਹ ਤਾਂ ਫੇਰ ਤਿੰਨ ਸੌ ਇਕੱਠੇ ਲੜ ਲਏ। ਇਹ ਤਾਂ ਜਦੋਂ ਬਾਬਾ ਜੱਸਾ ਸਿੰਘ ਹੋਰਾਂ ਨੇ ਸ਼ੁਰੂ ਕਰਤੀ ਦੌਰ ਚ, ਉਹ ਤਾਂ ਬਹੁਤ ਥੋੜੇ ਸੱਜਣ ਸੀ, ਬਹੁਤ ਥੋੜੇ ਦਲੇਰ ਨਿੱਤਰੇ ਸੀ ਆਪਦੇ ਕਬੀਲੇ ਨੂੰ ਬਚਾਉਣ ਲਈ। ਉਹ ਬਹੁਤ ਦਲੇਰੀ ਦਾ ਕੰਮ ਸੀ, ਐਡੀ ਬੜੀ ਫੌਜ ਨੂੰ ਜੰਗਲ 'ਚ ਘੇਰ ਲੈਣਾ ਤੇ ਸੱਟਾਂ ਮਾਰ ਕੇ ਆ ਜਾਣਾ। ਤੋ ਸਾਡੇ ਕੋਲ ਤਾਂ ਬਹੁਤ ਕੁਛ ਹੈ, ਸਾਡਾ ਜੇ ਸਿਨੇਮਾ ਉਸ ਪੱਧਰ ਤੇ ਗਿਆ ਕਿ ਅਸੀਂ ਵੱਡੇ ਬਜਟ ਬਣਾ ਸਕੀਏ। ਆ ਪਰ ਬਾਬੇ ਦੀ ਕਿਰਪਾ ਹੁਣ ਅਸੀਂ ਉਹ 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 ਅਸੀਂ ਨਾ ਇੱਕ ਬਾਰਾਂ ਚੌਦਾਂ ਸਾਲ ਪਹਿਲਾਂ ਵੀ ਪ੍ਰੋਮੋ ਬਣਾਇਆ ਸੀ ਗੁਰੂ ਸਾਹਿਬ ਦੇ, ਜਿਨ੍ਹਾਂ ਨੇ ਥਾਪੜਾ ਬੱਚਿਆਂ ਨੂੰ ਦਿੱਤਾ, ਫਿਰ ਉਹ ਲੜੇ ਅੱਗੇ ਆ ਕੇ ਨੌਜਵਾਨਾਂ ਨੂੰ। ਉਹ ਪ੍ਰੋਮੋ ਵੀ ਬਣਾਇਆ ਸੀ, ਮੈਂ ਤੁਹਾਨੂੰ ਭੇਜੂੰਗਾ ਅੱਜ ਸਾਰਿਆਂ ਨੂੰ। ਉਹਦੀ ਪਿਕਚਰ ਕੁਆਲਿਟੀ ਸ਼ਾਇਦ ਨਾ ਵਧੀਆ ਮਿਲੇ ਕਿਉਂਕਿ ਉਹ ਓਰੀਜਨਲ ਫਾਈਲ ਲੱਭੀ ਨਹੀਂ ਤੇ ਉਹ ਨਹੀਂ ਬਣਾ ਪਾਏ ਫਿਰ ਅਸੀਂ ਉਦੋਂ। ਹੁਣ ਅਸੀਂ ਉਹ ਬਣਾਉਣ ਦੀ ਸੋਚਦੇ ਹਾਂ, ਸਿੱਖ ਵਾਰੀਅਰਸ ਦੀ।
ਇੱਕ ਵਾਰ ਨਿਮਰਤ ਨਾਲ ਵੀ ਆਪਾਂ ਗੱਲ ਕਰਨੀ ਚਾਹਾਂਗੇ, ਕਿਉਂਕਿ ਹੈ ਨਾ ਵੀ ਸਾਰੇ ਚਾਹੁੰਦੇ ਨੇ ਵੀ ਐਦਾਂ ਦੇ ਹੈ ਨਾ ਵੀ ਹੋਣਹਾਰ ਜਿਹੜੇ ਇਨਸਾਨ ਹੈ ਨਾ ਸਾਡੇ ਪੰਜਾਬ ਦੇ ਪੂਰੇ ਥੰਮ ਮੰਨੇ ਜਾਂਦਾ, ਉਹਨਾਂ ਸਕਰੀਨ ਸ਼ੇਅਰ ਕਰਨਾ। ਤੁਸੀਂ ਸਕਰੀਨ ਸ਼ੇਅਰ ਕਰ ਰਹੇ ਹੋ, ਤੁਹਾਡਾ ਕਿਵੇਂ ਦਾ ਤਜਰਬਾ ਹੈ ਇਸ ਸ਼ੌਂਕੀ ਸਰਦਾਰ ਫਿਲਮ ਨੂੰ ਲੈ ਕੇ?
ਅਹ ਮੈਂ ਤਾਂ ਸੱਚੀ ਦੱਸਾਂ, ਮੈਂ ਲੱਕੀ ਫੀਲ ਕਰ ਰਹੀ ਹਾਂ। I think ਇਸ ਤੋਂ ਬੜੀਆ ਡੈਬਿਊ ਹੋ ਹੀ ਨਹੀਂ ਸਕਦਾ ਸੀ। ਸਰ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਅਹ ਗੁਰੂ ਨਾਲ ਮੌਕਾ ਮਿਲਿਆ। I think I think Waheguru the blessings ਨੇ ਮੇਰੇ ਨਾਲ ਐਂਡ I just hop ਕਿ ਅਹ, ਇਹ ਜਿਹੜਾ ਮੇਰਾ ਸਫ਼ਰ ਹੈ, ਜੋ ਮੈਂ ਸ਼ੁਰੂ ਕੀਤਾ ਹੈ, ਤੈਅ ਕੀਤਾ ਹੈ, ਇਹ ਅੱਗੇ ਵੀ ਜਾ ਕੇ ਲੰਬਾ ਚੱਲੇ।
ਬਾਕੀ ਹੁਣ ਹੋਰ ਗੱਲਾਂ ਅਗਲੇ ਅਗਲੇ ਆਉਣ ਵਾਲੇ।
ਮਿਊਜ਼ਿਕ ਜੀ, ਮਿਊਜ਼ਿਕ ਬਾਰੇ ਦੱਸ ਦਿਓ ਮਾਨ ਸਾਹਿਬ, ਮਿਊਜ਼ਿਕ ਮਿਊਜ਼ਿਕ ਕਿਵੇਂ ਦਾ ਤਿਆਰ ਹੋ ਰਿਹਾ ਜੀ ਸ਼ੌਂਕੀ ਸਰਦਾਰ ਦਾ?
ਡਨ ਡਨ ਡਨ। ਦੇਖੋ, ਪਿਛਲੀ ਫਿਲਮ ਸੀ ਤੁਸੀਂ ਭੰਗੜਾ ਸਾਡੇ ਵਾਲਿਆਂ ਨੇ ਪਾਤਾ, ਅਗਲੀ ਵਾਰੀ ਗੁਰੂ ਦੇ ਸਿੰਘ ਆਉਣਗੇ ਸਾਡੀ ਫਿਲਮ ਦੇਖਣ। ਪਹਿਲਾ ਪ੍ਰੀਮੀਅਰ ਸਾਰਾ ਲਾਡਲੀਆਂ ਫੌਜਾਂ ਦੀ ਹੋਊਗਾ, ਉੱਥੇ ਸਾਰੇ ਅੰਮ੍ਰਿਤਧਾਰੀ ਸਾਡੇ ਪਿਆਰੇ ਆਉਣਗੇ ਤੇ ਉਹ ਪ੍ਰਵਾਨਗੀ ਦੇਣਗੇ ਕਿ ਫਿਲਮ ਪਾਸ ਹੈ ਕਿ ਨਹੀਂ।
ਮਾਨ ਸਾਹਿਬ, ਇੱਕ ਸਵਾਲ।
ਤੇ ਜਿਹੜੀ ਇਸ ਤੋਂ ਬਾਅਦ ਬਣਾਵਾਂਗੇ, ਉਹ ਪੂਰਨ ਗੁਰਸਿੱਖਾਂ ਦੀ ਕੋਸ਼ਿਸ਼ ਕਰਾਂਗੇ।
ਕੀ ਬਾਤ।
ਅਸੀਂ ਜੋੜ ਤੋੜ ਕਰ ਰਹੇ ਹਾਂ, ਬਾਬਾ ਕਰੇ ਹੋ ਜੇ ਸਭ।
ਮਾਨ ਸਾਹਿਬ, ਇੱਕ ਸਵਾਲ ਸੀਗਾ। ਅਸੀਂ ਤੁਹਾਡੇ ਪਿਛਲੇ ਪੰਜ ਦਸ ਸਾਲ ਦੇ ਸਟੇਟਮੈਂਟ ਸੁਣਦੇ ਆ ਰਹੇ ਹਾਂ। ਤੁਸੀਂ ਕਹਿ ਰਹੇ ਸੀ, ਹਮੇਸ਼ਾ ਕਿਹਾ ਤੁਸੀਂ ਕਿ ਲੋਕਾਂ ਨੂੰ ਬੋਲ ਲੈਣ ਦਿਓ ਟਰੋਲ ਕਰਨ ਵਾਲਿਆਂ ਨੂੰ। ਮੈਂ ਕੁਝ ਨਹੀਂ, ਮੈਂ ਇੱਕ ਦਿਨ ਬੋਲੂੰਗਾ। ਅਸੀਂ ਪਿਛਲੇ ਇੱਕ ਦੋ ਖਾਰੇ ਦੇਖੇ, ਤੁਸੀਂ ਬੋਲਿਆ ਇਹਨਾਂ ਟਰੋਲ ਕਰਨ ਵਾਲਿਆਂ ਨੂੰ। ਲੱਗਦਾ ਕੋਈ ਹੱਦ ਪਾਰ ਕਰ ਗਏ ਲੋਕ, ਤਾਂ ਹੀ ਤੁਸੀਂ ਉਹ ਸਟੇਟਮੈਂਟ ਦੇ।
ਦੇਖੋ, ਪਿੰਡਾਂ ਵਾਲੇ ਆ, ਵੈਸੇ ਤਾਂ ਮੈਂ ਕੋਸ਼ਿਸ਼ ਕਰਦਾ ਮੈਂ ਨਾ ਬੋਲਾਂ, ਕਿਉਂਕਿ ਮੈਂ ਐਨਫ ਮੈਚੁਰ ਹਾਂ ਕਿ ਮੈਂ ਕਿਸੇ ਗੱਲ ਨੂੰ ਰਿਐਕਟ ਨਾ ਕਰਾਂ, ਪਰ ਜੇ ਤੁਸੀਂ ਸਾਦਗੀ ਨੂੰ ਵੀ ਟਰੋਲ ਕਰੋਗੇ ਫਿਰ ਮੈਂ ਫਿਰ ਮੈਂ ਅੜੂੰਗਾ। ਤੁਸੀਂ ਮੈਨੂੰ ਨਿੱਜੀ ਤੌਰ ਤੇ ਉਦਾਂ ਕਰ ਲਓ। ਦੇਖੋ, ਬਹਿਸ ਹੋਣੀ ਚਾਹੀਦੀ ਹੈ, ਪਰ ਬਹਿਸ ਲਈ ਵਿਸ਼ਾ ਤੇ ਵਸਤੂ ਦਾ ਹੋਣਾ ਬਹੁਤ ਜ਼ਰੂਰੀ ਹੈ। ਬਹਿਸ ਦਾ ਮੁੱਦਾ ਹੋਣਾ ਚਾਹੀਦਾ। ਤੁਸੀਂ ਸੌ ਤੁਸੀਂ ਤੁਸੀਂ ਮੇਰੇ ਬਾਰੇ ਪੜਚੋਲ ਕਰੋ, ਸੌ ਵਾਰੀ ਕਰੋ, ਬਟ ਮੇਰੇ ਕੈਰੀਅਰ ਨੂੰ ਪਹਿਲੇ ਤੋਂ ਲੈ ਕੇ ਅੱਜ ਤੱਕ ਕਰੋ। ਜੇ ਮੈਂ ਕੋਈ ਸਹਿਜ ਗੱਲ ਕਰਦਾ, ਜੇ ਤੁਸੀਂ ਉਹਨੂੰ ਵੀ ਟਰੋਲ ਕਰੋਗੇ, ਉਹ ਤਾਂ ਮੂਰਖਤਾ ਨਾ। ਹਰ ਵੇਲੇ ਡੀਪ ਸ਼ਾਇਰੀ ਨਹੀਂ ਹੁੰਦੀ, ਹਰ ਵੇਲੇ ਡੀਪ ਗੀਤ ਨਹੀਂ ਹੁੰਦਾ, ਕਦੇ ਕੋਈ ਰੋਮਾਂਸ, ਅਲੱਗ-ਅਲੱਗ ਵੰਨਗੀਆਂ। ਤੁਸੀਂ ਰੋਜ਼ ਨਵੇਂ ਕੱਪੜੇ ਪਾਉਣਾ, ਇੱਕੋ ਕੱਪੜਾ ਨਹੀਂ ਪਾ ਸਕਦੇ। ਉਹ ਐਸੇ ਤਰ੍ਹਾਂ ਸੰਗੀਤ ਤੇ ਇਹਦੇ ਚ ਹੈ ਕਿ ਅਲੱਗ-ਅਲੱਗ ਤਰਜ਼ਾਂ, ਅਲੱਗ-ਅਲੱਗ ਚੀਜ਼ਾਂ ਹੁੰਦੀਆਂ, ਕਈ ਫਨੀ ਗਾਣੇ ਵੀ ਹੁੰਦੇ ਆ। ਉਹ ਇਹ ਜਦੋਂ ਬੇਵਕੂਫੀ ਹੱਦ ਪਾਰ ਕਰ ਜਾਂਦੀ ਹੈ, ਫਿਰ ਕਿਸੇ ਨੂੰ ਇਹ ਬੀੜਾ ਚੱਕਣਾ ਪੈਂਦਾ। ਤੇ ਉਹਦੇ ਦੋ ਹੀ ਤਰੀਕੇ ਆ, ਤਾਂ ਬਹੁਤ ਸ਼ਾਂਤ ਰਹੋ ਜਾਂ ਫਿਰ ਤਸੱਲੀ ਪੂਰਵਕ ਜਵਾਬ ਦਿਓ। ਅਸੀਂ ਸਮਰੱਥਾ ਦੇ ਸਕਦੇ ਹਾਂ।
ਧੰਨਵਾਦ।
Done. Thank you.
ਬੋਲੇ ਸੋ ਨਿਹਾਲ।